ਦੇ ਨਾਲ ਸਾਥ ਬੱਤਾਂ ਆਉਂਦੀਆਂ ਨੇ। ਇਹ ਵੀ ਨਾ ਕੋਈ ਫਾਂ ਦੇ ਰਿਹਾ ਤੇ ਆ ਰਿਹਾ। ਬਹੁਤ ਪੜਾ ਸੋ ਵੀ ਮੈਂ ਕਿਹਾ। ਮੀਨਾ। ਪਰ ਤੁਸੀਂ ਕੋ ਕੋ ਨਾ। ਤਾਂ ਕਿ ਆ ਬਾਬਾ ਜੀ। ਹਾਂਜੀ ਜਾਇਦਾਦਿਆਂ ਦੀ ਜੈ ਮਸਤਾਂ ਦੀ। ਮੈਂ ਬੋਲਦੀ ਜੋਤੀ ਹਾਜੀ ਗੱਦੀ ਨਸੀਨ। ਸਾਡੇ ਮੇਲਾ ਆ ਦਾਤਾ ਅਬਦੁੱਲ ਸ਼ਾਹ ਜੀ ਦਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਮੇਲੇ ਦੇ ਵਿੱਚ ਆਉਣਾ ਸਭ ਸੰਗਤ ਨੂੰ ਬੇਨਤੀ ਹੱਥ ਜੋੜ ਕੇ ਆ ਵੀ ਮੇਲੇ 'ਚ ਜਰੂਰ ਆਣਾ ਦਰਬਾਰ ਦਾਤਾ ਬੁੰਦੇਸ਼ਾ ਮੰਮੀ ਜੀ ਸਰਕਾਰ ਬਾਬਾ ਸ਼ੋਕਸ਼ਾਜੀ ਕਾਹ ਦੇ ਉਹਨਰ ਜੀ ਇਲਾਮੇ ਜੋਤੀ ਹਾਜੀ ਗੱਦੀ ਨਸੀਨ ਕਹਿ ਰਹੇ ਆ ਬੇ ਹੱਥ ਜੋੜ ਕੇ ਬੇਨਤੀ ਆ ਵੀ ਸਾਰੀ ਸੰਗਤ ਮੇਲੇ 'ਚ ਆਵੇ ਨਾਲੇ ਸ਼ਾਮ ਨੂੰ ਮਹਿੰਦੀ ਦਾ ਰਸਮ ਆ ਮਹਿੰਦੀ ਲੈ ਕੇ ਮੇਰੀ ਸੰਗਤ ਆਉਗੀ ਮੱਲੇ ਦੀ ਸ਼ਹਿਰ ਦੀ ਸੰਗਤ ਆਉਗੀ ਹੱਥ ਜੋੜ ਕੇ ਬੇਨਤੀ ਆ ਸਭ ਸੰਗਤ ਨੂੰ ਵੀ ਜਰੂਰ ਮੇਲੇ 'ਚ ਦਰਸ਼ਨ ਦੇਣੇ ਆ। ਹਮ ਹਮਾ ਕੇ ਆਉਣਾ ਹੈ। ਕੀ ਕੀ ਪ੍ਰੋਗਰਾਮ ਆ ਬਾਬਾ ਜੀ? ਆਪੜੇ ਸ਼ੁੱਕਰਵਾਰ ਨੂੰ ਝੰਡੇ ਦੀ ਰਸਮ, ਦੇ ਨਾਲੇ ਚਿਰਾਗਾ ਦੀ ਰਸਮ ਸ਼ੁੱਕਰਵਾਰ ਤੋਂ ਹੀ ਮੇਲਾ ਸ਼ੁਰੂ ਆ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਨੂੰ ਚਾਦਰ ਆ। 5 ਦਿਨ ਦਾ ਮੇਲਾ ਹੈ, 5 ਦਿਨ ਹੀ ਲੰਗਰ ਚੱਲੂਗਾ। ਕਲਾਕਾਰ ਲੱਗਣਗੇ, ਕਵਾਲੀਆਂ ਹੋਣਗੀਆਂ। ਸਾਰੀ ਸੰਗਤ ਨੂੰ ਬੇਨਤੀ ਆ ਵੀ ਜਰੂਰ ਆਣਾ ਹੈ। ਹੱਥ ਜੋੜ ਕੇ ਬੇਨਤੀ ਆ। ਦੇ ਤੁਸੀਂ ਬਾਬਾ ਜੀ ਪ੍ਰਸ਼ਾਸਨ ਵਗੈਰਾ ਨੂੰ ਸਾਰਿਆਂ ਨੂੰ ਲਿਖਤੀ ਦੇ ਦਿੱਤੀ ਐਪਲੀਕੇਸ਼ਨ ਦੇ ਦਿੱਤੀ ਐ ਜੀ ਦੇ ਦਿੱਤੀ ਐ ਹਾਂ ਜੀ ਤੇ ਕੀ ਪ੍ਰਸ਼ਾਸਨ ਨੇ ਕਿਹਾ ਫਰਮਾਇ ਉਹ ਨਹੀਂ ਕਿਹਾ ਐ ਵੀ ਤੁਸੀਂ ਮੇਲਾ ਕਰਾਓ ਭਾਈ ਲੜਾਈ ਝਗੜੇ ਤੋਂ ਵੀ ਲੜਾਈ ਝਗੜਾ ਨਾ ਕਰੋ ਜਿਹੜਾ ਕਰੂਗਾ ਸੀ ਉਹਨੂੰ ਚੱਕ ਕੇ ਅੰਦਰ ਦਾ ਮਾਰ ਠੀਕ ਐ ਅਜ ਤੱਕ ਲੜਾਈ ਝਗੜਾ ਕਰਨੀ ਚਾਹੁੰਦੇ ਨਹੀਂ ਜੈਸੀ ਵੀ ਮੇਲਾ ਇਹੀ ਕਰਾਉਣਾ ਚਾਹੁੰਦੇ ਨਾ ਅਸੀਂ ਕਿਸੇ ਨੂੰ ਰੋਕਦੇ ਮੇਲੇ ਤੋਂ ਮੇਲਾ ਕਰਾਉਣ ਤੋਂ ਸੰਗਤ ਐ ਸੰਗਤ ਆਉਂਦੀ ਆਉਂਦੀ ਆ ਹਰ ਵੀਰਵਾਰ ਵੀ ਉਹਦੀ ਉੱਧਾ ਵੀ ਸੰਗਤ ਆਉਂਦੀ ਸਾਡਾ ਸੰਗਤ ਦੇ ਨਾਲ ਕੋਈ ਅਤਰਾਜ ਨਹੀਂ ਸੰਗਤ ਜਿੱਦਾਂ ਮਰਜੀ ਆ ਠੀਕ ਹੈ